ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੀ ਟੀਮ ਵੱਲੋਂ ਬੱਸ ਸਟਾਪ ਫਿਲੌਰ ਵਿਖੇ ਪੰਜਾਬ ਸਰਕਾਰ ਦੇ ਆਗੂਆਂ ਦੀ ਸ਼ਹਿ ਤੇ ਸ਼ਰਾਬ ਮਾਫੀਆ ਵੱਲੋਂ ਬਣਾਏ ਜਾ ਰਹੇ ਗੈਰ ਕਾਨੂੰਨੀ ਸ਼ਰਾਬ ਦੇ ਠੇਕੇ ਦਾ ਚੱਲਦਾ ਕੰਮ ਬੰਦ ਕਰਵਾਇਆ ਗਿਆ, ਕਿਉਂਕਿ ਉਹਨਾਂ ਕੋਲ ਉਸਾਰੀ ਕਰਨ ਦੀ ਕੋਈ ਨਗਰ ਕੌਂਸਲ ਫਿਲੌਰ, ਪੀਡਬਲਿਊਡੀ ਜਾਂ ਨੈਸ਼ਨਲ ਹਾਈਵੇ ਅਥਾਰਟੀ ਦੀ ਮਨਜ਼ੂਰੀ ਨਹੀਂ ਸੀ। ਇਸ ਮੌਕੇ ਤੇ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਆਪਣਾ ਪੱਲਾ ਝਾੜ ਦਿੱਤਾ। ਬਾਅਦ ਵਿੱਚ ਬਾਕੀ ਨਗਰ ਕੌਂਸਲ ਫਿਲੌਰ ਦੇ ਅਧਿਕਾਰੀ ਵੀ ਟਾਲ ਮਟੋਲ ਕਰ ਗਏ ਤੇ ਸਥਾਨਕ ਕੌਂਸਲਰ ਨੇ ਵੀ ਕਿਹਾ ਕਿ ਮੈਂ ਕਿੱਤੇ ਬਾਹਰ ਹਾਂ। ਇਸ ਮੌਕੇ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਕਿ ਅਗਰ ਠੇਕਾ ਖੋਲ੍ਹਣ ਦਾ ਕੰਮ ਦੁਬਾਰਾ ਸ਼ੁਰੂ ਕੀਤਾ ਗਿਆ ਤਾਂ ਜਥੇਬੰਦੀਆਂ ਨੂੰ ਨਾਲ ਲੈ ਕੇ ਅੰਦੋਲਨ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ।
ਲੋਕ ਇਨਸਾਫ ਮੰਚ ਵੱਲੋਂ ਫਿਲੌਰ ਦੇ ਵਿੱਚ ਖੜੇ ਆ, ਜਿੱਥੇ ਜਲੰਧਰ ਨੂੰ ਬੱਸਾਂ ਜਾਂਦੀਆਂ, ਜਿੱਥੇ ਲੁਧਿਆਣੇ ਤੋਂ ਆ ਕੇ ਗੁਰਾਇਆ, ਜਲੰਧਰ, ਫਗਵਾੜਾ, ਜਿੱਥੇ ਸਾਡੇ ਬੱਚਿਆਂ ਨੇ ਜਾਣਾ ਹੁੰਦਾ ਪੜ੍ਹਨ ਦੇ ਲਈ, ਸਾਡੀਆਂ ਬੇਟੀਆਂ ਨੇ ਜਾਣਾ ਹੁੰਦਾ ਪੜ੍ਹਨ ਲਈ, ਉੱਥੇ ਜਿਹੜਾ ਅੱਡੇ ਦੇ ਵਿੱਚ ਆ ਸ਼ਰਾਬ ਮਾਫੀਏ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ। ਜਦੋਂ ਅਸੀਂ ਆ ਕੇ ਦੇਖਿਆ ਤੇ ਇੱਥੇ ਉਸਾਰੀ ਚੱਲ ਰਹੀ ਆ, ਉਸਾਰੀ ਅਸੀਂ ਬੰਦ ਕਰਾਤੀ ਆ। ਤੇ ਹੁਣ ਅਸੀਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਉਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਜਿਹੜਾ ਇੱਥੇ ਦਾ ਮੌਜੂਦਾ ਐਮਸੀ ਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ, ਮੈਂ ਲੁਧਿਆਣੇ ਆ, ਮੈਂ ਆ ਕੇ ਦੇਖਦਾ। ਪਰ ਸਾਰਿਆਂ ਨੇ ਪੱਲਾ ਝਾੜਨ ਤੋਂ ਬਾਅਦ ਫਿਰ ਅਸੀਂ ਪੀਡਬਲਯੂਡੀ ਵਾਲਿਆਂ ਨਾਲ ਗੱਲ ਕੀਤੀ, ਉਹਨੇ ਕਹਿ ਦਿੱਤਾ ਵੀ ਸਾਡੀ ਹਦੂਦ ਦੇ ਵਿੱਚ ਨਹੀਂ ਆਉਂਦਾ। ਫਿਰ ਅਸੀਂ ਹਾਈਵੇਜ ਵਾਲਿਆਂ ਨਾਲ ਗੱਲ ਕੀਤੀ, ਉਹਨੇ ਬਾਲੇ ਤੋਂ ਸਾਡੇ ਨਾਲ ਗੱਲ ਕੀਤੀ, ਉਹਨੇ ਭਰੋਸਾ ਦਵਾਇਆ ਵੀ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਦਾ ਠੇਕਾ ਆ ਚੱਕ ਦਿਆਂਗੇ। ਜੇ ਨਾ ਚੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਤੇ ਆਮ ਲੋਕਾਂ ਵੱਲੋਂ ਇੱਥੇ ਵੱਡਾ ਅੰਦੋਲਨ ਕੀਤਾ ਜਾਊਗਾ। ਇਹ ਹਾਜ਼ਰ ਕਦੇ ਵੀ ਜਿਹੜਾ ਇਹ ਠੇਕਾ ਖੁੱਲ੍ਹਣ ਨਹੀਂ ਦਿੱਤਾ ਜਾਊਗਾ। ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜਿਹੜਾ ਇੱਥੇ ਪ੍ਰਸ਼ਾਸਨ ਹੈ ਸੁੱਤਾ ਪਿਆ, ਇੱਥੇ ਦਾ ਐਸਡੀਐਮ ਸੁੱਤਾ ਪਿਆ, ਇੱਥੇ ਦੇ ਲੋਕ ਸੁੱਤੇ ਪਏ। ਅਸੀਂ ਚੇਤਾਵਨੀ ਦੇਣ ਲਈ ਆਏ ਆ ਵੀ ਅੱਜ ਜੇ ਨਾ ਇਹ ਠੇਕਾ ਚੱਕਿਆ ਤੇ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਕੀਤਾ ਜਾਊ।
ਹਾਂਜੀ, ਅੱਜ ਜਿਹੜਾ ਫਿਲੌਰ ਦਾ ਜਿਹੜਾ ਬੱਸ ਸਟੈਂਡ ਆ, ਜਿੱਥੋਂ ਸਾਰੇ ਵਿਦਿਆਰਥੀ ਜਿਹੜੇ ਸਵੇਰ ਨੂੰ ਕਾਲਜ ਜਾਂਦੇ ਆ, ਸਕੂਲਾਂ ਨੂੰ ਜਾਂਦੇ ਆ, ਇੱਥੋਂ ਚੜ੍ਹ ਕੇ ਜਾਂਦੇ ਆ, ਜਿੱਥੋਂ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਰੋਜ਼ ਇੱਥੋਂ ਜਾ ਜਾਂਦੀਆਂ ਆਪਣੇ ਬੱਸਾਂ ਦੇ ਵਿੱਚ ਚੜ੍ਹਨ ਦੇ ਵਾਸਤੇ, ਉੱਥੇ ਲਗਾਤਾਰ ਪਹਿਲਾਂ ਜਿਹੜਾ ਇੱਕ ਠੇਕਾ ਖੁੱਲ੍ਹਿਆ ਸੀਗਾ, ਜਿਹਦੇ ਜਿਹਨੂੰ ਜਿਹਦੇ ਵਿਰੋਧ ਦੇ ਵਿੱਚ ਇੱਥੋਂ ਦੇ ਲੋਕਾਂ ਨੇ, ਲੜਨ ਵਾਲੇ ਲੋਕਾਂ ਨੇ ਜਿਹਦਾ ਵਿਰੋਧ ਕਰਕੇ ਉਹਨੂੰ ਠੇਕੇ ਨੂੰ ਇੱਥੋਂ ਚੁਕਵਾਇਆ। ਪਰ ਹੁਣ ਦੀ ਜਿਹੜੀ ਸਰਕਾਰ ਆ, ਉਹ ਦੁਬਾਰਾ ਉੱਥੇ ਠੇਕਾ ਜਿਹੜਾ ਇੰਸਟਾਲ ਕਰਨ ਜਾਣ ਜਾ ਰਹੀ ਆ। ਇਹਦੇ ਇਹਦੇ ਵਾਸਤੇ ਜਿਹੜੇ ਲੜਨ ਵਾਲੇ ਲੋਕ ਆ, ਉਹ ਇਕੱਠੇ ਆ ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਠੇਕੇ ਨੂੰ ਇੱਥੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਥੇ ਫਿਲੌਰ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਅੰਦੋਲਨ ਹੋਵੇਗਾ। ਇਹਦੇ ਵਾਸਤੇ ਜਿਹੜੀ ਆ ਇੱਥੋਂ ਦੇ ਜਿਹੜੇ ਸੰਬੰਧਿਤ ਅਧਿਕਾਰੀ ਆ, ਉਹਨਾਂ ਦੇ ਨਾਲ ਗੱਲ ਹੋਈ ਆ। ਉਹਨਾਂ ਨੇ ਚੌਵੀ ਘੰਟੇ ਦਾ ਜਿਹੜਾ ਸਮਾਂ ਦਿੱਤਾ ਆ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਇੱਥੋਂ ਜਿਹੜਾ ਠੇਕਾ ਇੱਥੇ ਸ਼ੁਰੂ ਕਰਨ ਵੱਲ ਜਾ ਰਹੇ ਆ, ਉਹਨੂੰ ਇੱਥੋਂ ਚੱਕ ਲਿਆ ਜਾਊਗਾ। ਜੇ ਚੌਵੀ ਘੰਟੇ ਬਾਅਦ ਇਹ ਇੱਥੇ ਰਹਿੰਦਾ ਆ ਜਾਂ ਠੇਕੇ ਨੂੰ ਦੁਬਾਰਾ ਸ਼ੁਰੂ ਕੀਤਾ ਜਾਂਦਾ ਤਾਂ ਫਿਲੌਰ ਦੇ ਅੰਦਰ ਇੱਕ ਜਿਹੜਾ ਬਹੁਤ ਵੱਡਾ ਜਿਹੜਾ ਅੰਦੋਲਨ ਆ ਉਹ ਕੀਤਾ ਜਾਊਗਾ ਤੇ ਠੇਕਾ ਇੱਥੇ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਲੱਗਣ ਨਹੀਂ ਦਿੱਤਾ ਜਾਊਗਾ।
ਤੁਹਾਡੀ ਕਿਹਦੇ ਨਾਲ ਗੱਲ ਹੋਈ ਆ?
ਆ ਸਭ ਤੋਂ ਪਹਿਲਾਂ ਸਾਡੀ ਇੱਥੇ ਅ, ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਆ। ਉਸ ਤੋਂ ਬਾਅਦ ਅ, ਜਿਹੜਾ ਪੀਡਬਲਯੂਡੀ ਦੇ ਡ- ਮਹਿਕਮਾ, ਉਹਨਾਂ ਦੇ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਸਾਨੂੰ ਚੌਵੀ ਘੰਟੇ ਦਾ ਜਿਹੜਾ ਸਮਾਂ ਦਿੱਤਾ ਆ ਤੇ ਉਹ ਕਹਿੰਦੇ ਚੌਵੀ ਘੰਟੇ ਦੇ ਵਿੱਚ ਵਿੱਚ ਇੱਥੋਂ ਚੁਕਵਾ ਦਾਂਗੇ। ਹਾਂ, ਉਸ ਤੋਂ ਬਾਅਦ ਨੈਸ਼ਨਲ ਹਾਈਵੇ ਦਾ ਜਿਹੜਾ ਡਿਪਾਰਟਮੈਂਟ, ਉਹਦੇ ਨਾਲ ਵੀ ਗੱਲ ਹੋਈ ਆ। ਚੌਵੀ ਘੰਟੇ ਦੇ ਵਿੱਚ ਵਿੱਚ ਚੱਕਣ ਦਾ ਉਹਨਾਂ ਨੇ ਵਾਅਦਾ ਕੀਤਾ ਸਾਡੇ ਨਾਲ।
ਜੇ ਨਹੀਂ ਚੱਕਦੇ ਤਾਂ ਫਿਰ ਅਗਲਾ ਕਦਮ ਕੀ ਹੈ ਜੀ?
ਜੇ ਨਹੀਂ ਚੱਕਦੇ ਤਾਂ ਅਸੀਂ ਜਿਹੜਾ ਲੋਕ ਇਨਸਾਫ ਮੰਚ ਆ, ਆਪਣੇ ਝੰਡੇ ਦੇ ਹੇਠ ਹੋਰ ਆ- ਆਲੇ ਦੁਆਲੇ ਜਿਹੜੀਆਂ ਸਾਡੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਸੁਨੇਹਾ ਦੇ ਕੇ ਅਸੀਂ ਜਿਹੜਾ ਵੱਡਾ ਅੰਦੋਲਨ ਫੇਰ ਉਲੀਕਾਂਗੇ।